ਜੀ ਸਰ, ਅੱਜ ਇੱਕ ਹੋਰ ਬਹੁਤ ਵੱਡੀ ਜਿੱਤ, ਤਰਨਤਾਰਨ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਫਿਰ ਇੱਕ ਵਾਰ ਜਿੱਤ ਹਾਸਲ ਕੀਤੀ ਹੈ। ਕੀ ਕਹਿਣਾ ਚਾਹੋਗੇ ਇਸ ਜਿੱਤ?
ਦੇਖੋ, ਗੱਲ ਇਹ ਆ ਕਿ ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਆਈ ਆ, ਇੱਕ ਤੇ ਮੈਂ ਸਮਝਣਾ ਵੀ ਪਰਮੇਸ਼ਵਰ ਵੱਲੋਂ ਇੱਕ ਐਸਾ ਭਾਣਾ ਹੋਇਆ ਕਿ ਜਿਹੜੇ ਸਾਡੇ ਉੱਥੋਂ ਦੇ ਵਿਧਾਇਕ ਸਨ ਡਾਕਟਰ ਸੋਹਲ, ਉਹਨਾਂ ਨੂੰ ਐਸੀ ਨਾਮੁਰਾਦ ਬਿਮਾਰੀ ਆ ਗਈ ਜਿਹਦੇ ਕਰਕੇ ਅਕਾਲ ਚਲਾਣਾ ਹੋ ਗਿਆ ਔਰ ਇਹ ਜਿਮਨੀ ਚੋਣ ਆ ਗਈ। ਪਰ ਅੱਜ ਮੈਨੂੰ ਇਹ ਗੱਲ ਇਲਾਕਾ ਵਾਸੀਆਂ ਨਾਲ ਸਾਂਝੀ ਕਰਨ ਨੂੰ ਲੱਗਦਾ ਕਿ ਜਿਹੜਾ 3.5, 3.75 ਸਾਲ ਦੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ, ਉਹਨਾਂ ਦੀ ਕਾਰਜ ਪ੍ਰਣਾਲੀ ਅੱਜ ਰੰਗ ਲੈ ਕੇ ਆਈ ਹੈ। ਅੱਜ ਜਿਮਨੀ ਚੋਣ ਦੇ ਵਿੱਚ ਤਰਨਤਾਰਨ 'ਚ ਆਮ ਆਦਮੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਬਹੁਤ ਵਧੀਆ ਲੀਡ ਦੇ ਨਾਲ ਜਿੱਤੇ ਨੇ। ਉਹਦਾ ਕਾਰਨ ਇਹ ਆ ਕਿ ਪੰਜਾਬ ਦੇ ਲੋਕ ਇਹਨਾਂ ਰਵਾਇਤੀ ਪਾਰਟੀਆਂ ਤੋਂ ਬਹੁਤ ਅੱਕ ਚੁੱਕੇ ਨੇ ਔਰ ਰਵਾਇਤੀ ਪਾਰਟੀਆਂ ਹਜੇ ਵੀ ਨਾ ਤੇ ਲੋਕਾਂ ਦੀ ਮਾਨਸਿਕਤਾ ਨੂੰ ਸਮਝ ਰਹੇ ਨੇ, ਹਜੇ ਵੀ ਉਹ ਹੰਕਾਰ ਦੇ ਵਿੱਚ, ਹਜੇ ਵੀ ਮਾੜੀ ਸ਼ਬਦਾਵਲੀ ਵਰਤਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਦੂਸਰੇ ਪਾਸੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਨੀਵੇਂ ਹੋ ਕੇ ਸਮਾਜ ਦੇ ਹਰ ਵਰਗ ਦੀ ਸੁਣਵਾਈ ਕੀਤੀ, ਸਮਾਜ ਦੇ ਹਰ ਵਰਗ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕੀਤੀ, ਸਮਾਜ ਦੇ ਹਰ ਵਰਗ ਨੂੰ ਸਹੂਲਤਾਂ ਦੇਣ ਦੀ ਕੋਸ਼ਿਸ਼ ਕੀਤੀ। ਅੱਜ ਮੈਂ ਸਮਝਦਾ ਵੀ ਉਹਨਾਂ ਕੰਮਾਂ ਦੇ ਉੱਪਰ ਤਰਨਤਾਰਨ ਦੇ ਲੋਕਾਂ ਨੇ ਮੋਹਰ ਲਾਈ ਆ ਔਰ ਇਹ ਜਿਮਨੀ ਚੋਣ ਜਿੱਤ ਕੇ 2027 ਦੀਆਂ ਜਿਹੜੀਆਂ ਆਮ ਚੋਣਾਂ ਨੇ, ਉਹਦਾ ਮੁੱਢ ਜਿਹੜਾ ਅੱਜ ਉਹ ਇਸ ਨਤੀਜਿਆਂ ਨੇ ਬੰਨ੍ਹਤਾ। ਕਾਰਨ ਕੀ ਆ ਕਿ ਆਮ ਆਦਮੀ ਪਾਰਟੀ ਦੀ ਰਾਜਨੀਤੀ ਸੇਵਾ ਦੀ, ਵਿਕਾਸ ਦੀ ਰਾਜਨੀਤੀ ਆ ਔਰ ਇਹ ਗੱਲ ਪੰਜਾਬ ਦੇ ਲੋਕਾਂ ਦੇ ਵਿੱਚ ਘਰ ਕਰ ਗਈ ਆ ਕਿ ਆਮ ਆਦਮੀ ਪਾਰਟੀ ਨੇ ਜਿੰਨੀਆਂ ਸਹੂਲਤਾਂ, ਜਿੰਨੀ ਵਧੀਆ ਗਵਰਨੈਂਸ, ਜਿੰਨਾ ਵਧੀਆ ਰਾਜ ਭਾਗ ਪੰਜਾਬ ਦੇ ਲੋਕਾਂ ਨੂੰ ਦਿੱਤਾ, ਸ਼ਾਇਦ ਹੀ ਰਵਾਇਤੀ ਪਾਰਟੀਆਂ ਨੇ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ। ਸੋ ਮੈਂ ਸਮਝਦਾ ਵੀ ਜਿਸ ਤਰੀਕੇ ਦੇ ਨਾਲ ਰਵਾਇਤੀ ਪਾਰਟੀਆਂ, ਭਾਵੇਂ ਕਾਂਗਰਸ ਪਾਰਟੀ ਹੋਵੇ ਜਾਂ ਬੀਜੇਪੀ ਹੋਵੇ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਨੇਤਾ, ਇਹਨਾਂ ਦੇ ਲੀਡਰ ਕਿੰਨਾ ਹੰਕਾਰ ਦੇ ਨਾਲ ਇਹ ਗੱਲ ਕਰਦੇ ਸਨ, ਕਿੰਨਾ ਮਾੜਾ ਸ਼ਬਦ ਵਰਤ ਕੇ ਆਲੋਚਨਾ ਕਰਦੇ ਸਨ, ਅੱਜ ਲੋਕਾਂ ਨੇ ਉਹਨਾਂ ਨੂੰ ਉਹਦੀ ਜਗ੍ਹਾ ਜਿਹੜੀ ਆ ਉਹ ਦੱਸਤੀ। ਸੋ ਮੈਂ ਸਮਝਦਾ ਵੀ ਜਿਹੜੀ ਅਰਵਿੰਦ ਕੇਜਰੀਵਾਲ ਜੀ ਨੇ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਆ, ਅੱਜ ਉਹ ਕੋਸ਼ਿਸ਼ ਦੇ ਉੱਪਰ ਪੰਜਾਬ ਦੇ ਲੋਕਾਂ ਨੂੰ ਸਮਰਥਨ ਵੀ ਦਿੱਤਾ, ਲੋਕਾਂ ਨੇ ਉਸ ਗੱਲ ਤੇ ਮੋਹਰ ਵੀ ਲਾਈ ਹੈ। ਕਿਉਂਕਿ ਸੱਤਾ ਦਾ ਦੁਰਉਪਯੋਗ ਜਿਵੇਂ ਪਿਛਲੇ ਸਾਲਾਂ ਦੇ ਵਿੱਚ ਭਾਵੇਂ ਉਹ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੋਵੇ ਜਾਂ ਅਕਾਲੀ ਬੀਜੇਪੀ ਸਰਕਾਰਾਂ ਦੀ ਲੀਡਰਸ਼ਿਪ ਹੋਵੇ, ਸੱਤਾ ਦਾ ਪ੍ਰਯੋਗ ਬਹੁਤਿਆਂ ਨੇ ਆਪਣੇ ਜਾਤੀ ਮਫਾਦ ਲਈ ਕੀਤਾ, ਨਾ ਕਿ ਲੋਕਾਂ ਲਈ ਕੀਤਾ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹਨਾਂ ਨੇ ਸੱਤਾ ਨੂੰ ਲੋਕਾਂ ਦੀ ਸੇਵਾ ਵਾਸਤੇ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਔਰ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਕੀਤਾ। ਉਹਦੇ ਕਰਕੇ ਅੱਜ ਇੱਕ ਬਹੁਤ ਵੱਡੀ ਜਿੱਤ ਜਿਹੜੀ ਆ ਮਿਲੀ ਆ, ਉਹਦੇ ਲਈ ਅੱਜ ਮੈਂ ਆਪਣੇ ਮਹਿਬੂਬ ਲੀਡਰ ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਜੀ ਨੂੰ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ, ਅਹੁਦੇਦਾਰ ਔਰ ਸਮੂਹ ਪੰਜਾਬ ਦੇ ਲੋਕਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕ ਦੇਣਾ ਔਰ ਤਾਂ ਕਿ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੋਈ ਆ ਔਰ ਪਾਰਟੀ ਦੇ ਹਰ ਵਲੰਟੀਅਰ ਨੇ, ਹਰ ਲੀਡਰ ਨੇ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਪੂਰਾ ਯੋਗਦਾਨ ਪਾਇਆ ਸਰਕਾਰ ਦੀਆਂ ਪਾਲਿਸੀਜ਼ ਲੋਕਾਂ ਤੱਕ ਪਹੁੰਚਾਉਣ ਦੀ ਔਰ ਸਰਕਾਰ ਦੇ ਜਜ਼ਬਾਤ ਲੋਕਾਂ ਤੱਕ ਲਿਜਾਣ ਲਈ। ਅੱਜ ਉਹਦਾ ਮੁੱਲ ਲੋਕਾਂ ਨੇ ਪਾ ਕੇ ਵਾਪਸ ਕੀਤਾ। ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ।